ਵਾਹਿਗੁਰੂ ਸਾਹਿਬ ਜੀ। ਸੁਖੀ ਬਸੇ ਮਸਕੀਨੀਆਂ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਦਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਉ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਉ ਬਕੋ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰ, ਹਰ ਸਿੰਚੈ ਸੁਦਾ ਸੰਜੋਰ। ਯਾ ਰਸ ਮੈਂ ਮਗਨ ਹੋ ਕਿਰਪਾ ਤੇ ਮਾਂ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਾ ਤੁਮਰੀ ਓਰ। ਆਪੈ ਪਾਦਾਨ ਸਿਮਰ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਾ ਤੁਮਰੀ ਓਰ। ਆਪੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਉ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪੱਖਾ ਚਲਾ ਲਿਆ ਕਰੋ, ਮਾਰੇ ਤਾਪੇ ਤੁਸੀਂ ਭਾਈ, ਬਿਲਕੁਲ ਮੁਰਕ ਬੜ ਕੇ ਹੋ ਜਾਂਦਾ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਭਗਤ ਭਗਉਤੀ ਤਿਸੇ ਕੀ, ਜੋ ਰਨ ਧੀਰ ਧਰੇ। ਤੇ ਅੰਗ ਸੰਗ ਤੁਮ ਲਾਗ ਰਹੋ, ਜੋ ਪਾਛੈ ਪਗ ਨਾ ਧਰੇ। ਵਾਹਿਗੁਰੂ ਜੀ। ਸਵਈਆ। ਭਾਜ ਗਏ ਸਭ ਦੈਂਤ ਜਬੈ, ਤਬ ਭੂ ਪਰਸਿਓ ਹਰ ਕੋ ਸਰ ਮਾਰੇ। ਭਾਜ ਗਏ ਸਭ ਦੈਂਤ ਜਬੈ, ਤਾ ਭੂ ਪਰਸਿਓ ਹਰ ਕੋ ਸਰ ਮਾਰੇ। ਲਾਗਤ ਹੀ ਕਬ ਰਾਮ ਕਹੈ ਤਨ, ਸ੍ਰੀ ਜਦ ਬੀਰ ਕੋ ਚੀਰ ਪਧਾਰੇ। ਵੇਦ ਕੈ ਔਰਨ ਕੇ ਤਨ ਕੋ, ਪੁਨ ਔਰਨ ਜਾਏ ਲਗੇ ਸੋ ਸੰਘਾਰੇ। ਦੇਖੋ ਪਰ ਭੂਪ ਕੋ ਅਬ ਏਕ ਵੈ, ਆਪ ਅਨੇਕ ਬਿਧਾਰੇ। ਚੌਪਈ। ਸ੍ਰੀ ਹਰ ਜਲ ਕੋ ਅਸਤਰ ਚਲਾਇਓ, ਸੋ ਛੂੜ ਕੇ ਨਿਰਪ ਉਪਰ ਆਇਓ। ਬਰਨ ਸਿੰਘ ਮੂਰਤ ਧਰ ਆਏ। ਸਰ ਤਨ ਕੀ ਸੈਨਾ ਸੰਗ ਲਿਆਏ। ਆਪ ਸਿੰਘ ਸਬਦ ਸੁਨਾਇਓ। ਬਾਰ ਰਾਜ ਅਤ ਰਿਸ ਕਰ ਧਾਇਓ। ਸੁਣਤ ਸ਼ਬਦ ਕਾਂਪੇ ਉਰ ਤੀਨੋ। ਇਹ ਨਿਰਪ ਮਨ ਮੈਂ ਤਰਾਸ ਨਾ ਕੀਨੋ। ਸੁਨਤ ਸ਼ਬਦ ਕਾਂਪੇ ਉਰ ਤੀਨੋ। ਇਹ ਨਿਰਪ ਮਨ ਮੈਂ ਤਰਾਸ ਨਾ ਕੀਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।